ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਬਲਦੇਵ ਸਿੰਘ ਜੀ ਜੇਠੂਵਾਲ, ਉਹਨਾਂ ਦੀ ਧੀ ਭੈਣ ਜਸਵੀਰ ਕੌਰ ਦੱਸਦੀ ਆ, ਜਦੋਂ ਮੇਰੇ ਪਾਪਾ ਜੀ ਤੇ ਉਹਨਾਂ ਦੇ ਸਾਥੀ ਘਰੋਂ ਤੁਰੇ, ਉਦੋਂ ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦੀ ਸਾਂ। ਸਕੂਲੋਂ ਅੱਧੀ ਛੁੱਟੀ ਘਰ ਨੂੰ ਆ ਰਹੀ ਸਾਂ। ਮੈਂ ਵੇਖਿਆ ਕਾਫੀ ਪਿੰਡ ਵਾਸੀ ਗਲੀਆਂ ਵਿੱਚ ਇਕੱਠੇ ਹੋਏ ਹੋਏ ਸਨ। ਉਹਨਾਂ ਦੇ ਚਿਹਰੇ ਤੇ ਅਨੋਖਾ ਜਲਾਲ ਸੀ। ਜਿਨ੍ਹਾਂ ਨੇ ਸ੍ਰੀ Amritsar ਸਾਹਿਬ ਨੂੰ ਜਾਣਾ ਸੀ, ਉਹਨਾਂ ਦੇ ਜਥੇਦਾਰ ਮੇਰੇ ਪਿਤਾ ਜੀ ਬਲਦੇਵ ਸਿੰਘ ਜੀ ਸਨ। ਮੈਂ ਪਾਪਾ ਪਾਪਾ ਕਰਦੀ ਮਗਰ ਦੌੜੀ। ਉਹਨਾਂ ਦੇ ਸਾਥੀ ਬਲਰਾਜ ਸਿੰਘ ਨੇ ਆਖਿਆ, ਬਲਦੇਵ ਸਿੰਘ, ਮਗਰ ਤੇਰੀ ਧੀ ਆ ਰਹੀ ਆ। ਉਹ ਇੱਕਦਮ ਰੁਕੇ, ਕਿਉਂਕਿ ਮੈਂ ਉਹਨਾਂ ਦੀ ਇਕਲੌਤੀ ਧੀ ਸਾਂ। ਮੇਰੇ ਪਿਤਾ ਜੀ ਮੈਨੂੰ ਬੜਾ ਪਿਆਰ ਕਰਦੇ ਸੀ। ਉਹਨਾਂ ਨੇ ਇੱਕਦਮ ਮੈਨੂੰ ਗਲਵੱਕੜੀ ਵਿੱਚ ਲੈ ਕੇ ਆਖਿਆ, ਪੁੱਤ ਘਰ ਨੂੰ ਜਾ। ਪਰ ਮੈਨੂੰ ਨਹੀਂ ਸੀ ਪਤਾ ਮੇਰੇ ਪਿਤਾ ਨਾਲ ਇਹ ਮੇਰਾ ਆਖਰੀ ਮੇਲ ਹੋਵੇਗਾ, ਮੇਰੇ ਪਿਤਾ ਦੀ ਇਹ ਆਖਰੀ ਗਲਵੱਕੜੀ ਹੋਵੇਗੀ। ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਜੱਥਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਗਿਆ। ਉਹਨਾਂ ਦੇ ਸਾਥੀਆਂ ਦੇ ਦੱਸਣ ਮੁਤਾਬਕ ਨੌ ਜੂਨ ਨੂੰ ਮੇਰੇ ਪਿਤਾ ਜੀ ਸ਼ਹਾਦਤ ਦਾ ਜਾਮ ਪੀ ਗਏ। ਉਹਨਾਂ ਤੋਂ ਬਾਅਦ ਮੈਂ ਅਤੇ ਮੇਰੀ ਮਾਂ ਤੇ ਜ਼ਿੰਦਗੀ ਦੀਆਂ ਤਲਖ ਹਕੀਕਤਾਂ ਹੰਢਾਉਂਦਿਆਂ ਜੋ ਬੀਤਿਆ, ਜਾਂ ਤਾਂ ਸੱਚਾ ਰੱਬ ਜਾਣਦਾ ਜਾਂ ਅਸੀਂ ਮਾਵਾਂ ਧੀਆਂ। ਪੰਜ ਕਨਾਲ ਦਾ ਜ਼ਮੀਨ ਦਾ ਟੁਕੜਾ ਜਿਹਦੇ ਤੇ ਮੇਰੇ ਪਿਤਾ ਜੀ ਖੇਤੀ ਕਰਦੇ ਸਨ, ਸਾਡੀ ਆਮਦਨੀ ਦਾ ਉਹੀ ਸਹਾਰਾ ਸੀ। ਵਿਧਵਾ ਮਾਂ ਦੇ ਸਿਰ ਤੇ ਘਰ ਦਾ ਸਾਰਾ ਬੋਝ ਆ ਗਿਆ, ਕਿਉਂਕਿ ਛੇ ਮਹੀਨੇ ਬਾਅਦ ਮੇਰੇ ਪਿਤਾ ਜੀ ਦੀ ਸ਼ਹੀਦੀ ਦਾ ਸਾਨੂੰ ਪਤਾ ਉਹਨਾਂ ਦੇ ਸਾਥੀ ਜਿਹੜੇ ਜੋਧਪੁਰ ਜੇਲ੍ਹ ਦੇ ਵਿੱਚ ਗਏ ਉਹਨਾਂ ਤੋਂ ਲੱਗਿਆ, ਕਿਉਂਕਿ ਉਹਨਾਂ ਦੇ ਸਾਥੀਆਂ, ਉਹਨਾਂ ਦੇ ਪਰਿਵਾਰਾਂ ਨੂੰ ਵੀ ਛੇ ਮਹੀਨੇ ਬਾਅਦ ਉਹਨਾਂ ਦਾ ਪਤਾ ਲੱਗਿਆ। ਮੇਰੇ ਪਿਤਾ ਜੀ ਦੇ ਸਾਥੀ ਜੇਲ੍ਹ ਕੱਟ ਕੇ ਘਰਾਂ ਨੂੰ ਵਾਪਸ ਆ ਗਏ। ਅਫਸੋਸ ਮੇਰੇ ਪਾਪਾ ਜੀ ਦੀ ਮ੍ਰਿਤਕ ਦੇਹ ਨਾ ਮਿਲੀ। ਚਾਲੀ ਸਾਲ ਇਹ ਆਸ ਤੇ ਮੈਂ ਸੱਚਖੰਡ ਦਰਬਾਰ ਸਾਹਿਬ ਜਾਂਦੀ ਰਹੀ, ਕਿਤੋਂ ਗੁਰੂ ਰਾਮਦਾਸ ਸਰਾਂ ਦੇ ਕਮਰਿਆਂ ਵਿੱਚੋਂ, ਸੱਚਖੰਡ ਦਰਬਾਰ ਵਿੱਚੋਂ ਮੇਰੇ ਪਿਤਾ ਜੀ ਮੈਨੂੰ ਮਿਲ ਜਾਣ। ਮੇਰੇ ਪਿਤਾ ਜੀ ਕੌਮ ਦੇ ਲਈ ਸ਼ਹੀਦ ਹੋਏ, ਉੱਥੇ ਕੌਮੀ ਸ਼ਹੀਦਾਂ ਦਾ ਲਹੂ ਡੁੱਲਿਆ, ਉਹਨਾਂ ਦੇ ਖੂਨ ਦੀ ਮਹਿਕ ਮੈਂ ਮਹਿਸੂਸ ਕਰਦੀ ਵਾਪਸ ਆ ਜਾਂਦੀ। ਬਸ ਮੇਰੀਆਂ ਇਹੀ ਯਾਦਾਂ ਸੀ। ਮੇਰੇ ਵਿਆਹ ਤੋਂ ਬਾਅਦ ਮੇਰੀ ਮਾਂ ਮੇਰੇ ਪਿਤਾ ਜੀ ਦੀ ਤਸਵੀਰ ਨਾਲ ਇਕੱਲਿਆਂ ਗੱਲਾਂ ਗੱਲਾਂ ਕਰਦੀ, ਇਹ ਗਿਲਾ ਕਰਦੀ, ਸਰਦਾਰਾ ਕਿਸ ਆਸਰੇ ਮੈਨੂੰ ਛੱਡ ਗਿਆ, ਕਿਸ ਆਸਰੇ ਮੈਨੂੰ ਛੱਡ ਗਿਆ। ਜਦੋਂ ਮੈਂ ਆਪਣੇ ਘਰ ਆਉਣਾ ਤਾਂ ਮੇਰੇ ਮਨ ਨੂੰ ਦਿਲਾਸਾ ਦੇਣਾ ਮੇਰੀ ਮਾਂ ਨੇ। ਲੋਕਾਂ ਦੇ ਇੱਕ ਦੋ ਪੁੱਤ ਹੋਣਗੇ, ਮੇਰਾ ਪਿੰਡ ਤਾਂ ਮੇਰੇ ਪੁੱਤਾਂ ਦਾ ਹੈ। ਮੇਰੇ ਅਕਾਲ ਮਾਂ ਦੇ ਅਕਾਲ ਚਲਾਣੇ ਤੋਂ ਬਾਅਦ ਵੀਰਾਨ ਪਿਆ ਖੰਡਰ ਹੋਇਆ ਘਰ ਮੈਨੂੰ ਭਾਵੁਕ ਕਰ ਦਿੰਦਾ। ਪਰਮਾਤਮਾ ਨੇ ਹੁਣ ਬਹੁਤ ਕੁਝ ਦਿੱਤਾ ਗੁਜ਼ਾਰੇ ਜੋਗਾ, ਪਰ ਮੈਨੂੰ ਇੱਕ ਗੱਲ ਦਾ ਗਿਲਾ, ਜਦੋਂ ਸਾਡੇ ਤੇ ਦੁੱਖ ਸੀ ਮਾਂ ਧੀ ਤੇ, ਕੌਮ ਦੇ ਆਗੂਆਂ ਨੇ ਸਾਨੂੰ ਝੂਠਾ ਦਿਲਾਸਾ ਨਾ ਦਿੱਤਾ। ਅੱਜ ਚਾਲੀ ਸਾਲ ਬਾਅਦ ਜਦੋਂ ਦਮਦਮੀ ਟਕਸਾਲ ਨੇ ਸ਼ਹੀਦਾਂ ਦੀ ਯਾਦ ਵਿੱਚ ਗੈਲਰੀ ਬਣਾਈ ਤਾਂ ਮੈਂ ਦਰਸ਼ਨ ਕਰਨ ਵਾਸਤੇ ਆਈ। ਉੱਥੇ ਕੌਮ ਦੇ ਸ਼ਹੀਦਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ ਤਾਂ ਜਿਸ ਵਿੱਚ ਮੇਰੇ ਪਿਤਾ ਜੀ ਦੀ ਤਸਵੀਰ ਸੀ। ਜਦੋਂ ਮੈਂ ਤਸਵੀਰ ਵੇਖੀ ਤਾਂ ਮੈਂ ਆਖਿਆ, ਧੰਨ ਧੰਨ ਸੋਢੀ ਪਾਤਸ਼ਾਹ, ਤੇਰਾ ਲੱਖ ਲੱਖ ਸ਼ੁਕਰ ਹੈ, ਲੱਖ ਲੱਖ ਸ਼ੁਕਰ ਹੈ। ਮੇਰਾ ਬਾਪੂ, ਮੇਰਾ ਪਿਤਾ ਸੱਚਖੰਡ ਦਰਬਾਰ ਸਾਹਿਬ ਵਿੱਚੋਂ ਮੈਨੂੰ ਮਿਲ ਗਿਆ। ਭਾਈ ਬਲਦੇਵ ਸਿੰਘ ਜੀ ਜੇਠੂਵਾਲ, ਸੰਗਤ ਜੀ, ਉਹ ਯੋਧਾ ਜੋ ਖੇਤੀ ਕਰਦਾ ਸੀ, ਜਦੋਂ ਉੱਨੀ ਸੌ ਚੁਰਾਸੀ ਚ ਘੇਰੇ ਦਾ ਪਤਾ ਲੱਗਿਆ ਤਾਂ ਉਹਨੇ ਪਿੰਡ ਦੇ ਗੁਰੂ ਘਰ ਵਿੱਚ ਆ ਕੇ ਅਨਾਉਂਸਮੈਂਟ ਕੀਤੀ, ਓ ਯੋਧਿਓ, ਪਿੰਡ ਵਾਸੀਓ, ਸ਼ਹਾਦਤਾਂ ਦਾ ਸਮਾਂ ਆ ਗਿਆ, ਆਪਾਂ ਮੌਤ ਤਾਂ ਮੂੰਹ ਦੇ ਵਿੱਚ ਪਾਈ ਜਾਣਾ, ਆਓ ਮਰਦਾਂ ਸੂਰਮਿਆਂ ਵਾਲੀ ਮੌਤ ਮਰੀਏ ਤੇ ਗੁਰੂ ਦੀ ਗੋਦ ਪ੍ਰਾਪਤ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।